ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਪ੍ਰੀਤ ਸਿੰਘ। ਅ, ਬਹੁਤ ਵਿਵਾਦਾਂ ਦੇ ਬਾਅਦ ਜਿਹੜੀ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਜਿਹੜੀ ਸੈਂਸਰ ਬੋਰਡ ਵੱਲੋਂ ਰਿਲੀਜ਼ ਕਰ ਦਿੱਤੀ ਗਈ ਹੈ, ਪੰਜਾਬ ਦੇ ਵਿੱਚ ਬਹੁਤ ਵਿਰੋਧ ਚੱਲ ਰਿਹਾ। ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਰਾਜਪਾਲ ਸਿਨੇਮਾ ਖੜੇ ਹਾਂ ਤੇ ਮਾਲਕ ਨਾਲ ਗੱਲ ਕਰਦੇ ਹਾਂ ਵੀ ਉਹਨਾਂ ਨੇ ਫਿਲਮ ਇਹ ਲਗਾਈ ਹੈ ਆਪਣੇ ਸਿਨੇਮੇ ਦੇ ਵਿੱਚ ਜਾਂ ਨਹੀਂ ਲਗਾਈ। ਗੱਲ ਕਰਦੇ ਹਾਂ ਆਪਾਂ ਸਿਨੇਮਾ ਮਾਲਕਾਂ ਨਾਲ। ਕੱਟ ਕਰਦੇ ਪਹਿਲਾਂ ਸਰ, ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਧੰਨਵਾਦ ਜੀ, ਧੰਨਵਾਦ।
ਅ, ਇੱਕ ਫਿਲਮ ਜਿਹੜੀ ਕੰਗਣਾ ਰਣੌਤ ਦੀ, ਜਿਹਦੇ ਵਿੱਚ ਬਹੁਤ ਵਿਵਾਦ ਹੈ, ਅ, ਤੁਸੀਂ ਆਪਣੇ ਸਿਨੇਮੇ 'ਚ ਪਹਿਲਾਂ ਦੱਸੋ ਲਗਾਈ ਹੈ ਜਾਂ ਨਹੀਂ ਲਗਾਈ?
ਦੇਖੋ, ਉਸ ਫਿਲਮ ਦਾ ਨਾਂ ਹੈ ਐਮਰਜੈਂਸੀ। ਕੰਗਣਾ ਰਣੌਤ ਉਹ ਹੀਰੋਇਨ ਆ ਜਿਹਨੇ ਸਾਡੇ ਪੰਜਾਬੀਆਂ ਬਾਰੇ, ਸਾਡੇ ਕਿਸਾਨਾਂ ਬਾਰੇ ਬਹੁਤ ਅਪਸ਼ਬਦ ਕਹੇ ਆ। ਤੇ ਮੈਂ ਤੁਹਾਡੇ ਕੈਮਰੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਅੱਜ ਦੋ ਦਿਨ ਹੋ ਗਏ, ਸਾਰਾ ਪੁਲਿਸ ਪ੍ਰਸ਼ਾਸਨ, ਪੁਲਿਸ ਦੇ ਵੱਡੇ ਲੀਡਰ, ਅਫਸਰ ਸਾਹਿਬਾਨ ਔਰ ਧਾਰਮਿਕ ਜਥੇਬੰਦੀਆਂ ਦੇ ਵੀ ਮੈਨੂੰ ਟੈਲੀਫੋਨ ਆਏ। ਮੈਂ ਇਹ ਪ੍ਰੈਸ ਕਾਨਫਰੰਸ ਹੀ ਇਸ ਕਰਕੇ ਸੱਦੀ ਆ ਕਿ ਜਿੰਨਾ ਚਿਰ ਕੰਗਣਾ ਰਣੌਤ ਸਿੱਖ ਕੌਮ ਕੋਲੋਂ, ਖਨੌਰੀ ਬਾਰਡਰ ਤੇ ਜਾ ਕੇ ਸਮੁੱਚੇ ਕਿਸਾਨ ਭਾਈਚਾਰੇ ਤੋਂ ਤੇ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਅਕਾਲ ਤਖਤ ਸਾਹਿਬ ਵਿਖੇ ਜਾ ਕੇ ਸਿਰ ਨਿਵਾ ਕੇ ਸਮੁੱਚੇ ਸਿੱਖ ਜਗਤ ਤੋਂ ਜਿੰਨਾ ਚਿਰ ਮਾਫੀ ਨਹੀਂ ਮੰਗਦੀ, ਮੈਂ ਤਾਂ ਉਹਦੀ ਫਿਲਮ ਇੱਥੇ ਬਿਲਕੁਲ ਨਹੀਂ ਲਾਵਾਂਗਾ ਤੇ ਨਾ ਲੱਗਣ ਦਿਆਂਗਾ।
ਅ, ਆਪਣਾ ਹਨੀ ਜੀ, ਫਿਲਮ ਤੁਸੀਂ ਲਗਾਈ ਨਹੀਂ, ਜਿਹੜੇ ਨਾਲ ਲਗਾਈ ਹੈ ਬਹੁਤ ਕਮਾਈ ਕਰ ਜਾਣਗੇ। ਤੁਹਾਨੂੰ ਨਹੀਂ ਲੱਗਦਾ ਫਿਲਮ ਨਾ ਲਗਾਉਣਾ ਕਿਤੇ ਨਾ ਕਿਤੇ ਘਾਟਾ ਪਵੇਗਾ ਤੁਹਾਡੇ ਇਸ ਕਾਰੋਬਾਰ
ਦੇਖੋ ਜੀ, ਮੈਂ ਜਿੱਥੇ ਸਿੱਖ ਪਰਿਵਾਰ ਦੇ ਵਿੱਚ, ਕਿਸਾਨ ਘਰਾਣੇ ਦੇ ਵਿੱਚ ਜਨਮ ਲਿਆ, ਉੱਥੇ ਹੀ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਸਰਗਰਮ ਵਰਕਰ ਹਾਂ। ਔਰ ਜਿਹਨੇ ਸਾਡੇ ਕੌਮ ਬਾਰੇ ਇਹੋ ਜਿਹੇ ਅਪਸ਼ਬਦ ਕਹੇ, ਸਾਡੀਆਂ ਮਾਵਾਂ ਬਾਰੇ ਇਹੋ ਜਿਹਾ ਕੁਝ ਬੋਲੀ, ਔਰ ਸਲੂਟ ਆ ਉਹ ਸਾਡੀ ਭੈਣ ਨੂੰ ਜਿਹਨੇ ਉਹਨੂੰ ਚੰਡੀਗੜ੍ਹ ਏਅਰਪੋਰਟ ਤੇ ਯਾਦ ਵੀ ਕਰਾਇਆ ਕਿ ਅਸੀਂ ਮਾਤਾ ਭਾਗ ਕੌਰ ਦੀਆਂ ਵਾਰਸ ਹਾਂ। ਸੋ ਮਤਲਬ ਹੀ ਨਹੀਂ ਬਣਦਾ, ਕਮਾਈ ਕਮੂਈ ਤਾਂ ਇੱਕ ਪਾਸੇ ਰਹਿ ਗਈ, ਸੋਚਣਾ ਵੀ ਪਾਪ ਆ ਇਹੋ ਜੀ ਜਿਹੜੀ ਔਰਤ ਆ ਜਿਹਨੇ ਸਾਡੇ ਬਾਰੇ ਅਪਸ਼ਬਦ ਕਹੇ ਆ, ਉਹਦੀ ਕੋਈ ਫਿਲਮ ਲਗਾਈ ਅਸੀਂ।
ਕੰਗਣਾ ਰਣੌਤ ਦਾ ਕੋਈ ਨਾ ਕੋਈ ਵਿਵਾਦ ਜਿਹੜਾ ਪੰਜਾਬ